ਮਮਾ ਆਇਆ ਬੱਤਾ ਦਿੱਤ ਕਰ ਸਹੀ ਅਪੋਧੀਆਂ ਜਿੱਥੇ ਪੈ ਰਿਹਾ ਹੈ ਗੱਡੀ ਵੀ ਲੰਗਦੀ ਨਾ ਮੈਂ ਗੱਡੀ ਸਿੱਧੀ ਵਾਪਸ ਚੋਟਾ ਹੈ ਬਾਈ ਲੱਗੀਆਂ ਮਗ ਨਹੀਂ میری گالوں نو سارا جا ان سارےوں پیڑ ہو گئے ہیں یہ سوری لوگ نہیں نکلنا گے میری پاس ہو ਆਹੋ ਪਹ ਹੈ ਕੋਣਾ ਮ ਬੋਲੋ ਆਹੋ ਜੀ ਮੇਰੀ ਕਰਾਓ ਕਰੇਗਾ ਜੀ ਜਪੀ ਗੱਲਾਂ ਨੂੰ ਤਾਂ ਕਰਦੇ ਆਂ ਫਾਈਟ ਵਿੱਚ ਪੜੀ ਆਪਣਾ ਨਾਮ ਦੱਸ ਕੇ ਕਿਹੜੀ ਜਗ੍ਹਾ ਤੋਂ ਆ ਪਮਨਦੀਪ ਸਿੰਘ ਭੋਇਣਾ ਨਾ ਮੇਰਾ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਵਾਂ ਅੱਜ ਪੈਟਰੋਲ ਪੰਪ ਤੇ ਪਹੁੰਚੇ ਹੋ ਤੇ ਹੜਤਾਲ ਹੈ ਪੈਟਰੋਲ ਨਹੀਂ ਮਿਲ ਰਿਹਾ ਤੇ ਕਿੰਨੀ ਕੀ ਦਿੱਕਤ ਆ ਆਪਣਾ ਕੰਮ ਕਰਨਾ ਪਿਆ ਸਰ ਦਿੱਕਤ ਬਹੁਤ ਜ਼ਿਆਦਾ ਆ ਰਹੀ ਆ ਮਤਲਬ ਹੁਣ ਮਤਲਬ ਕੰਮਕਾਰਾਂ ਦੇ ਜਾਣਾ ਵਾਂ ਤੁਹਾਨੂੰ ਪਤਾ ਹੈ ਪੈਟਰੋਲ ਪੰਪ ਤੋਂ ਬਿਨਾ ਵੀਕਲ ਕੋਈ ਵੀ ਨਹੀਂ ਚੱਲਦਾ ਅੱਜਕੱਲ ਹਣਾ ਕੰਮ ਤੇ ਚੱਲੇ ਆ ਤੇ ਹੁਣ ਮਤਲਬ ਸੀਨੀਅਰ ਨੇ ਵੀ ਇਹੀ ਕਹਿਣਾ ਆ ਆਪਾਂ ਨੂੰ ਕਿ ਚਲੋ ਤੁਸੀਂ ਆਪਣੀ ਡਿਊਟੀ ਮਤਲਬ ਟਾਈਮ ਤੇ ਆਓ ਪਰ ਹੁਣ ਆਪਾਂ ਉਹਨਾਂ ਨੂੰ ਕਿਵੇਂ ਮਤਲਬ ਇਹ ਚੀਜ਼ ਦੱਸ ਕੀ ਹੈ ਜਾਂ ਮਤਲਬ ਕਿ ਕੀ ਪ੍ਰੋਬਲਮ ਆ ਰਹੀ ਹੈ ਕੋਈ ਆਫਤ ਦਾ ਕੱਲ ਛਾਂ ਦਾ ਕੋਈ ਸਲਾਹ ਹੈ ਵੀ ਰਾਤ ਤੱਕ ਤੁਹਾਨੂੰ ਸਰ ਕੁਛ ਨਹੀਂ ਹਾਨੂੰ ਤੇ ਇਹ ਚੀਜ਼ ਦੀ ਇਨਫੋਰਮ ਹੀ ਨਹੀਂ ਮਤਲਬ ਹੁਣ ਆਪਾਂ ਕੰਮ ਤੇ ਨਿਕਲੇ ਆ ਤੇ ਹੁਣ ਪਤਾ ਲੱਗਾ ਆ ਗਿਆ ਕਿ ਨਾ ਮਤਲਬ ਉਹ ਵੀ ਟ੍ਰੈਫਿਕ ਨੂੰ ਦੇਖ ਕੇ ਪਤਾ ਲੱਗਾ ਕਿ ਕੀ ਕੀ ਦਿੱਕਤ ਆ ਰਹੀ ਹੈ ਕੀ ਦਿੱਕਤ ਕੀ ਆਈ ਕੀ ਸਰ ਪਰੇਸ਼ਾਨੀ ਇਹ ਪੈਟਰੋਲ ਮਤਲਬ ਖੁੱਲਨੇ ਚਾਹੀਦੀ ਹੈ ਤੇਲ ਮਤਲਬ ਵੀਕਲ ਦੇ ਵਿੱਚ ਹੈ ਨਹੀਂ ਹੁਣ ਮੇਰਾ ਫੀ ਪੈਟਰੋਲ ਲਾਜ਼ਮੀ ਆਪਾਂ ਨੂੰ ਜ਼ਰੂਰਤ ਹੈ ਹਨਾ ਤੇ ਪੈਟਰੋਲ ਹੈ ਨਹੀਂ ਬਾਈਕ ਵਿੱਚ ਇਹ ਬਹੁਤ ਪਰੇਸ਼ਾਨੀ ਆ ਰਹੀ ਹੈ ਸਰ ਇਹ ਚੀਜ਼ਾਂ ਨੂੰ ਲੈ ਕੇ ਸਰਕਾਰਾਂ ਨੂੰ ਅਪੀਲ ਨਹੀਂ ਕਰਨਾ ਸਰਕਾਰਾਂ ਨੂੰ ਅਪੀਲ ਸਰ ਇਹੋ ਕਰਨੀ ਚਾਹਾਂਗੇ ਕਿ ਮਤਲਬ ਜੇ ਕੋਈ ਇਦਾਂ ਦੀ ਆਪਾਂ ਪਹਿਲਾਂ ਹੜਤਾਲ ਜਾਂ ਹੁੰਦੀ ਆ ਜਾਂ ਮਤਲਬ ਚਲੋ ਸਰਕਾਰ ਵੀ ਨਹੀਂ ਚਾਹੁੰਦੀ ਕਿ ਹੜਤਾਲ ਹੋਵੇ ਪਰ ਜੇ ਹੜਤਾਲ ਹੁੰਦੀ ਹੈ ਤੇ ਇਹ ਚੀਜ਼ਾਂ ਤੋਂ ਮਤਲਬ ਇੱਕ ਦਿਨ ਪਹਿਲਾਂ ਇਨਫੋਰਮ ਹੋਣੀ ਚਾਹੀਦੀ ਹੈ ਸਰ ਆਮ ਜਨਤਾ ਨੂੰ ਦਿੱਕਤ ਕਿਉਂਕਿ ਇਹੋ ਹੀ ਜਾਂਦੀ ਆ ਆਮ ਜਨਤਾ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਸਰਕਾਰ ਤੇ ਆਪਣਾ ਮਤਲਬ ਕਰਕੇ ਸਾਈਡ ਤੇ ਹੋ ਜਾਂਦੀ ਆ ਜਾਂ ਜਿਨ੍ਹਾਂ ਨੇ ਆਪਣੇ ਮਤਲਬ ਸਟ੍ਰਾਈਕ ਵਗੈਰਾ ਕੀਤੀ ਉਹ ਵੀ ਕਰਕੇ ਸਾਈਡ ਤੇ ਖਲੋਤੇ ਰਹਿ ਲੈਂਦੇ ਜਾਂ ਵਹੀਕ ਲਗਾ ਕੇ ਖਲੋ ਜਾਂਦੇ ਪਰ ਪਰੇਸ਼ਾਨੀ ਆਮ ਜਨਤਾ ਨੂੰ ਹੁੰਦੀ ਜਨਾਂ ਨੂੰ ਵਿਚਾਰਿਆਂ ਨੂੰ ਪਤਾ ਕੁਝ ਨਹੀਂ ਕੇ ਚੀਜ਼ਾਂ ਨਹੀਂ ਅੱਜ ਤੇ ਸਰ ਬਹੁਤ ਤੁਹਾਡੇ ਸਾਹਮਣੇ ਆ ਦਿੱਕਤ ਦਾ ਕਿੰਨਾ ਸਾਹਮਣਾ ਕਰਨਾ ਪੈਂਦਿਆ ਵਾ ਲੋਕ ਬਹੁਤ ਪਰੇਸ਼ਾਨ ਹੋ ਰਹੇ ਆ ਸਰਕਾਰਾਂ ਦਾ ਮਤਲਬ ਇਹੋ ਪੀਲੀਆਂ ਸਰ ਜੇ ਕੋਈ ਮਤਲਬ ਆਪਣਾ ਮਤਲਬ ਕਿਸੇ ਵੀ ਚੀਜ਼ ਦੀ ਇਹ ਕਿਸੇ ਵੀ ਚੀਜ਼ ਨੂੰ ਲੈ ਕੇ ਸਟ੍ਰਾਈਕ ਹੋਈ ਆ ਉਹ ਚੀਜ਼ ਤੇ ਗੌਰ ਕੀਤਾ ਜਾਵੇ ਤੇ ਜਾਂ ਉਹਨਾਂ ਦਾ ਪੱਖ ਵੀ ਸੁਣਿਆ ਜਾਵੇ ਜਿਨ੍ਹਾਂ ਨੇ ਇੱਕ ਚੀਜ਼ ਦੀ ਸਟ੍ਰਾਈਕ ਕੀਤੀ ਹੋਈ ਆ ਅਣੇ ਦੋਵੇਂ ਤਰ੍ਹਾਂ ਨੂੰ ਬਹਿ ਕੇ ਗੱਲ ਕਰਨੀ ਚਾਹੀਦੀ ਤਾਂ ਕਿ ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਇਸੇ ਕਰਕੇ ਸਰ ਰਿਕਵੈਸਟ ਹੈ ਕਿ ਇਹ ਚੀਜ਼ਾਂ ਦਾ ਜਲਦੀ ਤੋਂ ਜਲਦੀ ਹੱਲ ਕਰਵਾਇਆ ਜਾਵੇ ਆਪਣਾ ਨਾਮ ਲਾ ਕੇ ਬੜੀ ਜਗ੍ਹਾ ਤੋਂ ਆਇਆ ਮੈਂ ਦਿੱਤੋਂ ਅੰਮ੍ਰਿਤਸਰ ਤੋਂ ਆਇਆ ਜਿਹੜੀ ਪਟ્રોલ ਪੱਕ ਦੇ ਜਿਹੜੀ ਰੜਤਾਲ ਕਰਕੇ ਜਿਹੜੀ ਟ੍ਰੈਫਿਕ ਬਹੁਤ ਜ਼ਿਆਦਾ ਹੈ ਬਹੁਤ ਜ਼ਿਆਦਾ ਵੀ ਮੈਂ ਤਾਂ ਹੋ ਗਿਆ ਇੱਥੇ ਲਾਈਟ ਲੱਗਿਆ ਠੇਟਾ ਜੋ ਹੋਈ ਜਲ ਕਿਹ ਕਿਹਦੇ ਵਿੱਚ ਜਿੰਨੀ ਦੇਰ ਤੱਕ ਤੇਲ ਪਹੁੰਚ ਸਕਦਾ ਪਤਾ ਨਹੀਂ ਕਿਹਦੇ ਤੇ ਮਿਲ ਜੇਗਾ ਕਿਹਦੇ ਤੇਲ ਵਾਧੂ ਸਾਡੇ ਨੂੰ ਦੇਖੋ ਹੁਣ ਜੁਨੀ ਕਰਨ ਵਿੱਚ ਕਿੱਥੋਂ ਆਏਗੀ ਵਧੀ ਅੱਗੇ ਕੋ ਆਵਾਜ਼ ਆ ਰਹੀ ਜਿਹੜੀ ਜੰਦਾ ਲੋ ਆ ਰਹੀ ਬਹੁਤ ਤੰਗੀ ਹੈਗੀ ਇਹ ਚਿੱਤਰ ਚਾਹੀਦੀ ਨਹੀਂ ਮੋਦੀ ਸਰਕਾਰ ਨੂੰ ਬਹੁਤ ਮਾੜਾ ਹੈਗਾ ਕੰਮ ਇੱਕ ਰੋਣ ਪਰਨੀ ਜਾਂਦਾ ਆਪਣੇ ਲਕੀਰਾਂ ਹੀ ਬਜਾ ਮਕੀ ਚਾਹੀਦਾ ਹੈ ਡਰਾਈਵਰਾਂ ਨੇ ਸਟ੍ਰਾਈਕ ਕਰਤੀ ਹੈ ਉਹਨਾਂ ਦਾ ਕੋਈ ਮੋਦੀ ਸਰਕਾਰ ਨੇ ਬਿੱਲ ਪਾਸ ਕੀਤਾ ਜਿਹਦੇ ਚ ਉਹਨਾਂ ਨੇ ਕਿਹਾ ਕਿ ਜੇ ਕੋਈ ਡਰਾਈਵਰ ਦੀ ਗੱਡੀ ਠੁੱਕਦੀ ਹੈ ਤੇ 7 ਲੱਖ ਰੁਪਇਆ ਕੈਸ਼ ਜੁਰਮਾਨਾ ਪਲੱਸ 10 ਸਾਲ ਦੀ ਸਜ਼ਾ ਜਿਹਦੇ ਕਾਰਨ ਉਹਨਾਂ ਨੇ ਉਥੇ ਡੀਪੋ ਚ ਸਟ੍ਰਾਈਕ ਕਰਤੀ ਹੈ ਐਚ ਪੀ ਸੀ ਐਲ ਬੀ ਪੀ ਸੀ ਐਲ ਆਈ او ਸੀ ਐਲ ਇਸਾਰੇ ਡੀਪੋ ਬੰਦ ਨੇ 올ਓਵਰ ਪੰਜਾਬ ਬਟਿੰਡਾ ਬਟਿੰਡਾ ਵੀ ਬੰਦ ਹੈ ਆਪਣਾ ਜਲੰਧਰ ਵੀ ਬੰਦ ਹੈ ਜੇ ਤੇ ਆਪਣਾ ਪਾਣੀ ਪਦਵੀ ਬੰਦ ਹੈ ਜੇ ਦਿੱਤਾ ਨੂੰ ਕਿੰਨੀ ਕਿ ਦਿੱਕਤ ਆ ਹਾਂਜੀ ਦਿੱਤਾ ਨੂੰ ਕਿੰਨੀ ਕਿ ਦਿੱਕਤ ਆ ਰਹੀ ਹੈ ਤੁਹਾਡੇ ਸਾਹਮਣੇ ਹੈ ਜੀ ਲੋਕੀ ਸਾਨੂੰ ਗਾਲਾਂ ਕੱਢ ਰਹੇ ਆ ਕੀ ਕਰ ਸਕਦੇ ਆ ਹਰ ਪਹਿਲੇ ਹਰ ਵੇਲੇ ਇੱਕ ਇੱਕ ਸੈਕਿੰਡ ਦੇ ਇੱਕ ਇੱਕ ਗਾਲ ਕੱਢਦੇ ਵੇ ਲੋਕੀ ਸਾਨੂੰ ਵੀ ਸਰਕਾਰ ਨੂੰ ਅਪੀਲ ਕਰਦੇ ਜਾਓ ਅਪੀਲ ਇਹੀ ਹੈ ਜੀ ਜੋ ਉਹਨਾਂ ਦਾ ਬੰਦਾ ਜੋ ਉਹਨਾਂ ਦਾ ਸਿਸਟਮ ਹੈਗਾ ਉਹ ਤੁਸੀਂ ਸੋਚੋ ਤੇ ਮੁਕਾਓ ਇਹ ਰਫੜ ਰੀਜ਼ਨ ਹੈ ਕਿ ਪ੍ਰੋਬਲਮ ਕ੍ਰੀਏਟ ਡੇ ਬਾਏ ਡੇ ਹੋ ਰਹੀ ਹੈ ਤੁਸੀਂ ਦੇਖੋ ਜੰਦਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ ਥੈਂਕ ਯੂ ਸੋਮ ਥਿੰਕ